ਸੁਖਮਨੀ ਸਾਹਿਬ ਦੀ ਬਾਣੀ ਚ ਅਸੀਂ ਪਾਠ ਕਰਨੇ ਇੱਕ ਇੱਕ ਪਦੇ ਦਾ। ਅੰਦਰ ਕਾਮਨਾ ਰੱਖ ਕੇ ਕੋਈ ਗੁਰੂ ਕੋਲ ਆਉਂਦਾ ਤਾਂ ਵੀ ਭਾਵ ਲੱਗਦਾ ਹੈ, ਤੇ ਜੇ ਕਿਤੇ ਇਸ ਪਰਮ ਅਵਸਥਾ ਤੇ ਕੋਈ ਪਹੁੰਚ ਜਾਏ, ਉਹ ਦੁਨੀਆ ਦੇ ਕਿਸੇ ਵੀ ਪਦਾਰਥ ਦੀ ਮੰਗ ਨਾ ਕਰੇ, ਸਿਰਫ ਇਸ ਮੰਗ ਨੂੰ ਲੈ ਕੇ ਆਵੇ, ਤੇਰੇ ਦਰਸ਼ਨ, ਤੇਰੇ ਦੀਦਾਰ, ਤੇਰੀ ਮੁਹੱਬਤ ਚਾਹੀਦੀ ਏ। ਸੱਚ ਇਹ ਵੇ, ਐਸੀ ਭਗਤੀ ਰੱਬ ਦੇ ਦਰਬਾਰ ਵਿੱਚ ਬੜੀ ਛੇਤੀ ਸਵੀਕਾਰ ਹੁੰਦੀ ਹੈ, ਕਿਉਂਕਿ ਉਸ ਵਿੱਚ ਹੋਰ ਕੋਈ ਮੰਗ ਹੀ ਨਹੀਂ। ਸੁਖਮਨੀ ਸਾਹਿਬ ਜੀ ਦਾ ਇੱਕ ਪਦਾ, ਉਹਦੇ ਅਰਥ ਜ਼ਿਆਦਾ ਕੋਈ ਬਿਖਮ ਨਹੀਂ, ਮਹਿੰਗੇ ਨਹੀਂ। ਉਸ ਵਿੱਚ ਮਹਾਰਾਜ ਜੀ ਨੇ ਵੱਖ-ਵੱਖ ਮਨੁੱਖਾਂ ਦੇ ਅੰਦਰ ਦੀ ਜਿਹੜੀ ਕਾਮਨਾ ਹੈ ਉਸ ਦਾ ਜ਼ਿਕਰ ਕੀਤਾ ਹੈ, ਪਰ ਉਹਦੇ ਅਖੀਰ ਵਿੱਚ ਇਸ ਅਵਸਥਾ ਨੂੰ ਕਿਹਾ ਕਿ ਜਿਸ ਦੇ ਮਨ ਅੰਦਰ ਦਰਸ਼ਨਾਂ ਦੀ ਤਾਂਘ ਹੈ। ਆਪ ਬਚਨ ਪੜ੍ਹਦੇ ਹੋ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਇਹ ਚਾਰ ਪਦਾਰਥ ਧਰਮ, ਅਰਥ ਔਰ ਕਾਮ, ਇਹ ਚਾਰ ਪਦਾਰਥਾਂ ਦੀ ਕੋਈ ਜਗਿਆਸਾ ਕਰੇ ਤੇ ਮਹਾਰਾਜ ਕਹਿੰਦੇ ਨੇ ਇੱਕ ਕੰਮ ਕਰੇ, ਉਹ ਚਾਰ ਪਦਾਰਥਾਂ ਲਈ ਸਾਧ ਸੰਗਤ ਦੀ ਸੇਵਾ ਕਰਿਆ ਕਰੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜਿਹਦੇ ਅੰਦਰ ਇਹ ਹੈ ਮੇਰੇ ਦੁੱਖ ਮਿਟ ਜਾਣ। ਯਾਦ ਰੱਖਿਓ, ਇੱਥੇ ਫਿਰ ਸੁਣਿਓ, ਧਰਮ, ਅਰਥ, ਕਾਮ ਔਰ ਮੋਕਸ਼ ਹੈ, ਦਰਸ਼ਨਾਂ ਦੀ ਗੱਲ ਨਹੀਂ। ਚਾਰ ਪਦਾਰਥ ਮੰਗੇ, ਸੇਵਾ ਕਰੇ। ਜੇ ਆਪਣੇ ਦੁੱਖ ਤੋਂ ਕੋਈ ਦੁਖੀ ਹੈ ਤੇ ਦੁੱਖ ਦੀ ਨਿਵਰਤੀ ਚਾਹੁੰਦਾ ਹੈ, ਤੇ ਮਹਾਰਾਜ ਕਹਿੰਦੇ ਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਗੁਣ ਗਾਏ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋ ਆਪਣੀ, ਫਿਰ ਜੀ ਚਾਰ ਪਦਾਰਥ ਵੀ ਆਪਣੇ ਲਈ, ਦੁੱਖ ਮਿਟਾਣਾ ਵੀ ਆਪਣੇ ਲਈ, ਤੇ ਸਾਹਿਬ ਬਖਸ਼ਿਸ਼ ਕਰ ਰਿਹਾ ਕਿ ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਜਾਂਦਾ ਮੇਰੀ ਵਡਿਆਈ ਹੋਵੇ, ਕਿਉਂਕਿ ਹਰ ਇੱਕ ਬੰਦੇ ਦੀ ਆਪੋ ਆਪਣੀ ਹੁੰਦੀ ਹੈ ਨਾ ਜੀ। ਆ ਸੱਚ ਜੇ, ਜਿੰਨੀ ਦੇਰ ਤੱਕ ਬੰਦਾ ਇਸ ਕਰਕੇ ਭਗਤੀ ਕਰਦਾ ਮੇਰੀ ਮਸ਼ਹੂਰੀ ਹੋਵੇ, ਦੌਲਤ ਹੋਵੇ, ਲੋਕ ਹੋਣ, ਸੱਚੀ ਮੁੱਚੀ ਉਹਨਾਂ ਕੋਲ ਮਿਲ ਜਾਂਦਾ ਹੈ। ਤੇ ਜਿਹੜਾ ਇਸ ਕਰਕੇ ਭਗਤੀ ਕਰਦਾ ਤੇਰੇ ਦਰਸ਼ਨ ਹੋ ਜਾਣ, ਬਸ ਉਹ ਪਰਮ ਬੈਰਾਗੀ ਪੁਰਖ ਹੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਸੰਗਤ ਵਿੱਚ ਹਉਮੈ ਨੂੰ ਛੱਡ ਦੇ, ਤੇਰੀ ਵਡਿਆਈ ਹੋਏਗੀ। ਜੇ ਕੋ ਜਨਮ ਮਰਨ ਤੇ ਡਰੈ, ਇਹ ਵੀ ਆਪਣੇ ਲਈ ਹੈ ਜੀ। ਇਹਨੂੰ ਮੈਨੂੰ ਜਨਮ ਤੋਂ ਡਰ ਲੱਗਦਾ ਹੈ, ਮੌਤ ਤੋਂ ਲੱਗਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਇੱਕ ਕੰਮ ਕਰ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ, ਤੂੰ ਵੀ ਸੰਗਤ ਵਿੱਚ ਜਾਇਆ ਕਰ। ਫਿਰ ਅੱਠ ਤੁਕਾਂ ਦਾ ਆਪਾਂ ਪਾਠ ਕਰ ਲਈਏ। ਇਸ ਵਿੱਚ ਸਿਰਫ ਆਪਣਾਪਨ ਹੈ, ਮੈਨੂੰ ਆ ਮਿਲੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਹੁਣ ਅਖੀਰਲੀਆਂ ਤੁਕਾਂ ਨੇ ਕਿ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਉਹ ਕਹਿੰਦਾ ਖੰਭ ਵੀ ਕਾਂਦੜੇ ਜੇ ਲਹਾਂ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਜਿਸ ਜਗਿਆਸੂ ਨੂੰ, ਜਿਸ ਸੇਵਕ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ, ਤਾਂਘ ਹੈ। ਮਹਾਰਾਜ ਜੀ ਨੇ ਚਲੋ ਸੰਗਤ ਵਿੱਚ ਨਾਮ ਜਪਣ ਲਈ ਕਿਹਾ, ਉੱਥੇ ਫਿਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਜਿਹਦੇ ਅੰਦਰ ਦਰਸ਼ਨਾਂ ਦੀ ਪਿਆਸ ਹੈ, ਮੈਂ ਐਸੇ ਗੁਰਮੁਖ ਦੀ ਪਰਕਰਮਾ ਕਰਕੇ ਇਹਦੇ ਤੋਂ ਕੁਰਬਾਨ ਜਾਂਦਾ ਹਾਂ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਮੇਰੀ ਬੇਨਤੀ ਕਿ ਦਰਸ਼ਨਾਂ ਦੀ ਪਿਆਸ ਸਭ ਤੋਂ ਉੱਚੀ ਹੈ। ਉਹਦੇ ਦੀਦਾਰ ਹੋ ਜਾਣ, ਉਹਦਾ ਮਿਲਾਪ ਹੋ ਜਾਏ, ਉਹਦੇ ਤੱਕ ਪਹੁੰਚ ਜਾਈਏ। ਤੇ ਜਿਉਂ-ਜਿਉਂ ਇਹ ਪਿਆਸ ਪਰਬਲ ਹੁੰਦੀ ਹੈ, ਯਾਦ ਰੱਖੋ, ਪਿਆਸ ਜਿਹਦੇ ਅੰਦਰ ਪੈਦਾ ਹੋ ਜਾਏ, ਉਹਨੂੰ ਕਿਸੇ ਵੀ ਦੁਨੀਆ ਦੀ ਤਾਕਤ ਦੇ ਬਦਲੇ ਮਿਟਾਇਆ ਨਹੀਂ ਜਾ ਸਕਦਾ। ਇਸ ਨੂੰ ਸੁਣਿਓ ਗੁਰਮੁਖਾ ਥੋੜ੍ਹਾ ਜਿਹਾ। ਮੈਂ ਬੇਨਤੀ ਕਰਾਂ, ਮੰਨ ਲਓ ਮੈਨੂੰ ਤੁਹਾਨੂੰ ਪਿਆਸ ਲੱਗਦੀ ਹੈ ਪਾਣੀ ਦੀ, ਚਲੋ ਸ਼ਬਦ ਅਸੀਂ ਪਿਆਸ ਵਰਤੇ, ਕੀ ਪਾਣੀ ਦੀ ਪਿਆਸ ਲੱਗੀ ਹੋਵੇ ਬੰਦਾ ਕਦੀ ਦੁਨੀਆ ਦੇ ਕਿਸੇ ਪਦਾਰਥ ਨਾਲ ਸਮਝੌਤਾ ਕਰਕੇ ਪਿਆਸ ਨੂੰ ਇਗਨੋਰ ਕਰ ਦੇਗਾ? ਪਿਆਸ ਲੱਗੀ ਹੈ ਤੇ ਉਹਨੂੰ ਕਹੀਏ ਤੂੰ ਪਾਣੀ ਦੀ ਗੱਲ ਨਾ ਕਰ, ਆਹ ਤੈਨੂੰ ਕੱਪੜੇ ਬੜੇ ਕੀਮਤੀ ਦੇਨੇ ਆ, ਛੱਡ ਪਰਾਂ ਪਾਣੀ, ਤੂੰ ਕੱਪੜੇ ਤਨ ਤੇ ਪਾ। ਉਹਨੂੰ ਕਹੀਏ ਪਾਣੀ ਨਹੀਂ, ਤੈਨੂੰ ਸੋਨਾ ਚਾਂਦੀ ਹੀਰੇ ਮੋਤੀ ਗਹਿਣੇ ਦੇ ਦਿੰਨੇ ਆ, ਪਾਣੀ ਦਾ ਕੀ ਤੂੰ ਕਰਨਾ ਹੈ? ਪਿਆਰਿਓ, ਯਾਦ ਰੱਖਿਓ, ਤਨ ਨੂੰ, ਸਰੀਰ ਨੂੰ, ਬਾਡੀ ਨੂੰ ਪਿਆਸ ਲੱਗੇ, ਬੰਦਾ ਕੱਪੜਿਆਂ ਨੂੰ ਠੁੱਡੇ ਮਾਰ ਦਿੰਦਾ ਹੈ, ਸੋਨਾ ਚਾਂਦੀ ਹੀਰੇ ਮੋਤੀ ਪਦਾਰਥਾਂ ਨੂੰ ਠੁੱਡੇ ਮਾਰ ਦਿੰਦਾ ਹੈ। ਇੱਥੋਂ ਤੱਕ ਕਿ ਪਿਆਸ ਲੱਗੀ ਹੋਵੇ ਬੰਦਾ ਦੁਨੀਆ ਦੀ ਪਦਵੀ ਨੂੰ ਠੁੱਡਾ ਮਾਰ ਦਿੰਦਾ ਹੈ। ਉਹ ਕਹਿੰਦਾ ਮੈਂ ਕੀ ਕਰਾਂਗਾ, ਮੇਰੇ ਜੀਣ ਵਾਸਤੇ ਮੈਨੂੰ ਪਾਣੀ ਚਾਹੀਦਾ ਹੈ। ਜਿਹਨੂੰ ਸਰੀਰ ਦੇ ਪਿਆਸ ਲੱਗ ਜਾਏ ਉਹ ਪਾਣੀ ਤੋਂ ਬਿਨਾਂ ਨਹੀਂ ਜੀ ਸਕਦਾ। ਜਿਹਨੂੰ ਰੱਬ ਦੀ ਪਿਆਸ ਲੱਗ ਜਾਏ, ਚੇਤੇ ਰੱਖਿਓ, ਬਾਣੀ ਤੋਂ ਬਿਨਾਂ ਨਹੀਂ ਜੀ ਸਕਦਾ। ਕਿਉਂਕਿ ਪਿਆਸ ਦੀ ਕੋਈ ਮੁੱਲ ਪਾ ਹੀ ਨਹੀਂ ਸਕਦਾ ਜੀ। ਕੌਣ ਕੀਮਤ ਪਾਏਗਾ?